ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਜੱਗੀ ਬਾਈ ਕੋਲ ਪਹੁੰਚ ਚੁੱਕੇ ਜੀ। ਪਿੰਡ ਵੀਰ ਦਾ ਹੈਗਾ ਕੰਗ, ਜ਼ਿਲ੍ਹਾ ਹੈਗਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਅੱਜ ਇੱਕ ਨੀਲੀ ਲੈ ਕੇ ਨੇ ਬਾਈ ਨੇ, ਕੁਆਲਿਟੀ ਵਾਲੀ ਆ ਤੇ ਬਾਕੀ ਨਾਲ ਚਲੋ ਮੋਹਰਾਂ ਤਾਂ ਹੁੰਦੀਆਂ ਹੀ ਹੁੰਦੀਆਂ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਸਭ ਠੀਕ ਹੈ?
ਹੋਰ ਸੁਣਾਓ ਕਿੱਦਾਂ? Sandeep dairy farm channel ਵੇਖਣ ਵਾਲੇ ਸਾਰੇ ਮੇਰੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਹੋਰ ਸੁਣਾਓ ਭਾਜੀ ਕਿੱਦਾਂ?
ਹਾਂ ਠੀਕ ਹੈ ਜੱਗੀ ਬਾਈ।
ਮੀਂਹ ਮਾਹ ਪੈ ਗਿਆ ਹੈ ਅੱਜ ਫਿਰ।
ਵੇਖ ਗਿਆ ਮਾਲ ਮੀਂਹ ਦਾ ਫਿਰ ਤੈਨੂੰ ਪਤਾ।
ਮਾਲ ਵੇਚ ਗਿਆ ਭਾਜੀ, ਇੱਕ ਦੋ ਮਹੀਆਂ ਰਹਿ ਗਈਆਂ ਸੀ ਤੇ ਉਹ ਵੀ ਚਲੋ ਇਦਾਂ ਹੀ ਹੋ ਗਿਆ ਕੰਮ, ਕਿਉਂਕਿ ਅੱਠ ਦਸ ਮਹੀਆਂ ਹੁੰਦੀਆਂ ਹੀ ਆਪਣੇ ਕੋਲ।
ਹਾਂਜੀ ਹਾਂਜੀ,
ਤੇ ਬਾਕੀ ਮਾਲ ਉਦਣ ਵੀਡੀਓ ਲਾਗੇ ਵੀ ਪਈ ਸੀ, ਮਾਲ ਉਹਨਾਂ ਦਾ ਵੀ ਸਾਰਾ ਹੀ ਵੇਚ ਗਿਆ, ਵਿਕੀ ਜਾਂਦਾ ਮਾਲ ਕੇ ਬਾਬੇ ਦੀ ਕਿਰਪਾ ਨਾਲ।
ਚਲੋ ਚਲੋ ਵਧੀਆ ਹੋ ਗਿਆ, ਵਧੀਆ ਹੋ ਗਿਆ।
ਹਾਂਜੀ, ਤੇ ਜਾਣਾ ਸੀ ਮੈਂ ਤਾਂ ਉੱਦਾਂ ਦੋ ਵਾਹਵਾ ਹੀ ਦਿਨ ਹੋ ਗਏ, ਵਿਆਹ ਵੀ ਚੱਲਣ ਡਿਆ। ਫੇਰ ਪਰਸੋਂ ਮੁੰਡਾ ਯਾਰ ਬੇਲੀ ਆ ਇੱਥੇ ਬਟਾਰੀ, ਉਹਦਾ ਹੀ ਵਿਆਹ ਤੇ ਆਂਦਾ ਜ਼ਰੂਰ, ਹਾਂਜੀ ਆਂਦਾ ਜ਼ਰੂਰ ਹੀ ਆਉਣਾ ਦੋ ਦਿਨ, ਉਹਦੇ ਕੋਲ ਸ਼ਗਨ ਵਾਲੇ ਦਿਨ ਵੀ ਤੇ ਬਰਾਤ ਤੇ ਵੀ ਗਏ।
ਅੱਛਾ, ਉੱਥੇ ਜਾ ਕੇ ਆਇਆ ਨਾ।
ਤੇ ਆ ਪੀਸ ਲਿਆਂਦੇ ਦੋ ਕੁ ਹੋਰ ਨਵੇਂ, ਤੇ ਮੈਂ ਕਿਹਾ ਚੱਲ ਪੰਜਾਂ ਕੁ ਦੀ ਪਾਉਂਦੇ ਆ, ਫਿਰ ਦਿਹਾੜੀ ਤੱਕ ਜਾਣਾ ਵਾ।
ਹਾਂ ਚਲੋ ਕਰੋ ਸ਼ੁਰੂ।
ਹਾਂਜੀ, ਹੋਰ ਸੁਣਾਓ ਕਿੱਦਾਂ? ਅੱਜ ਹੀ ਸੂਈ ਆ ਭਾਜੀ ਨੀਲੀ ਦੀ ਸਵੇਰੇ ਹੀ, ਤੇ ਮੈਂ ਕਿਹਾ ਮੁੜ ਕੇ ਫੇਰ ਦਿਹਾੜੀ ਕੁ ਲੰਘ ਜਾਣੀ ਕਿ ਕਰੀ ਜਦੋਂ ਬੌਲੇ ਤੋਂ ਡੰਗਰ ਸਾਫ਼ ਹੋ ਜੇ ਨਾ, ਤੇ ਫਿਰ ਦਿਹਾੜੀ ਕੁ ਤੁਹਾਨੂੰ ਪਤਾ ਬੁੱਝਦਾ ਵਾ।
ਨੀਲੀ ਦੀ ਲੈ ਵੀ, ਪਹਿਲੇ ਤਾਂ ਨਾ ਲੇਵਾ ਵਿਖਾ ਕਰਾਂ ਦੀ। ਹਾਂ ਨਹੀਂ ਬਹੁਤ ਦਾ ਬਹੁਤ ਦਾ
ਤੇ ਅੱਜ ਬੱਚੇ ਨੂੰ ਚੰਘਾ ਕੇ ਭਾਜੀ ਦੋ ਢਾਈ ਕਿਲੋ ਚੋਇਆ ਵਾ ਸਵੇਰੇ, ਜੇਰ ਜੂਰ ਐ ਪਾਤੀ, ਬਹੁਤ ਵਧੀਆ ਝੋਟੀ। ਦੂਜਾ ਸੂਆ ਵੇਖੋ, ਥਣ ਥੁਣ ਲੱਗਾ ਕਿੱਦਾਂ ਦਾ।
ਜੱਗੀ ਕੱਟੀ ਕਟਾ ਕੱਟੀ ਆ ਗਿਆ ਨਾ,
ਕੱਟੀ ਦਿੱਤੀ ਆ ਭਾਜੀ, ਬਹੁਤ ਵਧੀਆ। ਹਾਂਜੀ, ਕੱਟੀ ਦਿੱਤੀ। ਵੈਸੇ ਤੇ ਉੱਦਾਂ ਨੀਲੀ ਦਾ ਟੀਕਾ ਅੱਜ ਕੱਲ੍ਹ ਤੁਹਾਨੂੰ ਪਤਾ ਬੱਚਿਆਂ ਦਾ ਉੱਦਾਂ ਭਰਾਉਂਦੇ ਨਹੀਂ ਆ, ਵੀ ਐ ਚੰਗੀ ਝੋਟੀ ਸਾਫ ਸੂਫ ਆ, ਕੁਆਲਿਟੀ ਵਾਲੀ।
ਬਸ ਠੀਕ ਹੈ, ਤੋਰੋ ਫਿਰ।
ਹਾਂਜੀ,
ਜੋਗਾ ਕਿਵੇਂ ਆ?
ਜੋਗਾ ਅੱਜ ਦੂਰ ਦੂਰ ਰਹਿੰਦਾ, ਆਂਦਾ ਕਮੈਂਟ ਨਹੀਂ ਮੈਨੂੰ ਕਰਦੇ ਚੰਗੇ।
ਜੋ ਉਹ ਕਮੈਂਟ ਜਗ੍ਹਾ ਕੋਈ ਗੱਲ ਨਹੀਂ, ਆਪਣੇ ਭੈਣ ਭਰਾ ਹੀ ਕਰ ਦਿੰਦੇ ਆ, ਇਹ ਚੱਲੀ ਜਾਂਦਾ ਕੰਮ, ਕਮੈਂਟਾਂ ਲਈ ਧਿਆਨ ਦੇਈਦਾ ਹੁੰਦਾ ਕਹਿੰਦੇ। ਜੱਗੀ
ਆ ਨਹੀਂ ਗਏ ਕਿਤੇ ਕੰਮ ਥੋੜਾ ਗਵੈੜ ਲਈ ਸੀ ਤੇ ਫੌਜੀ ਨਾਲ ਦੇ ਆਂਦਾ ਮੈਂ ਪੈਸੇ ਦੇ ਕੇ ਆਉਣਾ, ਪੈਸੇ ਦੇ ਗਏ ਆਂਦੇ ਵੈੜ ਇਹਦੇ ਘਰ ਘੱਲ ਦੇਈਦੀ ਨਾ, ਫਿਰ ਜਿੱਦਣ ਵੀਡੀਓ ਵੀਡੀਓ ਪਾਉਣੀ ਹੋਵੇ ਫਿਰ ਇੱਥੇ ਮੰਗਾ ਲਈਦੀ ਮੱਝਾਂ ਤੇ।
ਆ ਜਾ ਫੌਜ ਸਾਹਿਬ। ਹੋਰ ਸਭ ਠੀਕ ਠਾਕ? ਜੋਗਾ ਕਿਵੇਂ ਫਿਰ, ਕਿਵੇਂ ਮੱਝ ਬੋਲਿਆ ਫਿਰ ਉੱਚੀ ਉੱਚੀ?
ਬਹੁਤ ਜ਼ਿਆਦਾ ਚੰਗੀ ਹੈ ਭਾਜੀ, ਵੇਖੋ ਇਧਰ ਲੇਵਾ ਵੇਖੋ, ਬਿੰਦੀਆਂ ਵਾਲਾ ਬਹਾਨਾ ਲੱਗਾ ਵੇਖੋ, ਟੱਚ ਬਟਨ ਉੱਤੇ ਲੱਗੇ ਆ।
ਠੀਕ ਹੈ। ਹੂੰ ਹੂੰ
ਭਾਅ ਵੀ ਭਾਜੀ ਬਿਲਕੁਲ ਜਾਇਜ਼ ਅੱਜ, ਛੋਟੀ ਇੱਕ ਨੰਬਰ ਦੀ ਵੇਖੋ, ਇਹ ਦੇਖੋ ਕੱਟੀ ਪਿਓਰ ਨੀਲੀ ਦੀ ਵੇਖੋ, ਬੂਥੀ ਬਾਥੀ ਕਿੱਡੀ ਸੋਹਣੀ ਆ।
ਹਾਂ ਆ ਫੇ ਨਹੀਂ ਪਿਓਰ ਨੀਲੀ, ਲੈ ਚਲੋ ਕਰਾਂ ਦੀ। ਵਾਹ ਵੀ ਜੋਗਿਆ ਕਿਵੇਂ ਚਵਾ ਚੂ ਕਿਵੇਂ ਆ? ਵਾਹ ਠੀਕ ਆ ਫਿਰ।
ਚਵਾਈ ਥਾਣ ਹੀ ਬੜਾ ਲੱਗਾ ਭਾਜੀ, ਵੇਖੋ ਚਵਾਈ ਥਾਣ ਕਿੱਦਾਂ ਦਾ ਲੱਗਾ ਤੇ।
ਹਾਂਜੀ ਸਪੈਸ਼ਲ ਥਾਣਾ ਨਾ।
ਹਾਂਜੀ, ਬਹੁਤ ਚੰਗੀ ਝੋਟੀ ਹੈ। ਕੱਦ ਥੋੜਾ ਜਿਹਾ ਮਧਰੀ ਡੋਲੀ ਦੀ, ਜੇ ਆਪਾਂ ਵੀਡੀਓ ਤੇ ਆ ਦਿੰਦੇ ਥੋੜਾ ਜਿਹਾ ਮਧਰੀ ਡੋਲੀ, ਪਰ ਝੋਟੀ ਜਿੰਨੀ ਹੈਗੀ ਨਾ ਸਾਫ਼ ਆ।
ਹਾਂਜੀ ਹਾਂਜੀ ਠੀਕ ਹਾਂ, ਰਹਿਣ ਲਾਣੇ ਕੀ ਆ, ਦੇਖੀ ਰਾਜੀ ਆ ਝੋਟੀ।
ਹਾਂਜੀ, ਰਾਜੀ ਬਾਜੀ ਐ ਪੂਰੀ ਤੇ ਮਧਰੀ ਮੱਟੀ ਦੀ ਜੇ ਥੋੜੀ ਜੀ, ਪਰ ਦੁੱਧ ਵਾਲੀ ਝੋਟੀ ਹੈ, ਕੁਆਲਿਟੀ ਵਾਲੀ ਜੇ, ਤੇ ਭਾਅ ਵੀ ਬਿਲਕੁਲ ਚਾਹੇ ਛੋਟਾ ਜਿਹਾ ਹੀ ਕਰਨਾ ਭਾਜੀ।
ਹੂੰ
ਮਾਲ ਤੁਹਾਨੂੰ ਪਤਾ ਮਹਾਰਾਜ ਦੀ ਕਿਰਪਾ ਨਾਲ ਵਿਕਦਾ ਵਾ, ਮੁੱਲ ਕੋਈ ਸਵਾ ਨਹੀਂ ਭਾਜੀ, ਇੱਕ ਪੰਦਰਾਂ ਨਹੀਂ ਕੋਈ ਇੱਕ ਪੰਜ, ਬਿਲਕੁਲ ਜਾਇਜ਼ ਇੱਕ ਲੱਖ ਦੀ ਦੇਣੀ ਆ।
ਹਾਂਜੀ
ਇੱਕ ਹਜ਼ਾਰ ਹੀ ਛੋਟ ਕਰਨੀ, ਨੜਿਨਵੇਂ ਹਜ਼ਾਰ ਦਾ ਆਫਰ ਹੀ ਦੇਣਾ।
ਲੱਖ ਸ਼ੋਰ ਚੱਲਣ ਦੇ, ਬਸ ਠੀਕ ਹੈ, ਜਾਣ ਦੋ।
ਵੇਖੋ ਕੱਟੀ ਕਿੱਦਾਂ ਦੀ ਭਾਜੀ, ਨੋਕ ਵਾਲਾ ਥਣ ਲੱਗਾ ਜੇ, ਦੁੱਧ ਵਾਲੀ ਝੋਟੀ ਜੇ।
ਚਲੋ ਠੀਕ ਹੈ।
ਹਾਂਜੀ, ਸਾਫ ਸੁਥਰੀ ਆ।
ਜੱਗਿਆ ਸੂਈ ਹੈ ਗੱਬਣ?
ਇਹ ਗੱਬਣ ਗੱਬਣ ਭਾਜੀ, ਇੱਕੋ ਹੀ ਗੱਬਣ। ਵੇਖੋ ਚੋ ਕੱਟੀ ਕਿੱਦਾਂ ਦੀ ਆ, ਪਹਿਲਾ ਸੂਆ ਜੇ ਭਾਜੀ, ਜੇ ਵੀ ਇੱਕ ਦੋ ਦਿਨ ਲੈ ਜਾਊਗੀ ਕੱਟੀ, ਬਹੁਤ ਹੀ ਜ਼ਿਆਦਾ ਚੰਗੀ ਆ।
ਲੈ ਵਾਹ ਵੀ।
ਭਾਅ ਵੀ ਅੱਜ ਭਾਜੀ ਬਿਲਕੁਲ ਦੋ ਮਹੀਆਂ ਹੀ ਵੱਡੀਆਂ ਵਾ, ਤਿੰਨਾਂ ਦੇ ਭਾਅ ਬਿਲਕੁਲ ਲੱਖ ਦੇ ਪੱਟੇ ਦੀਆਂ ਹੀ ਆ, ਦੋ ਮਹੀਆਂ ਵੱਡੀਆਂ ਬਸ।
ਚਲੋ ਠੀਕ ਆ, ਬਸ ਠੀਕ ਆ, ਤੋਰੋ ਜੀ ਕਰਨ ਦੀ।
ਹਾਂਜੀ,
ਆ ਵੇਖ, ਆ ਵੀ ਦੇਖ ਲਓ ਮੈਂ ਕਿੱਡੀ ਸੋਹਣੀ ਮੈਂ ਤੇ ਪਹਿਲਾ ਸੂਆ ਝੋਟੀ
ਆ ਤੋਰੀ ਜੀ ਪਾ ਦੇ।
ਕੱਦ ਵਜਨ ਪੂਰਾ ਵੱਡੀ ਝੋਟੀ, ਨਾੜਾ ਨੂੜਾ ਵੇਖੋ ਲੇਵੇ ਤੇ ਦੁੱਧ ਵਾਲੀ ਝੋਟੀ ਕੁਆਲਿਟੀ ਵਾਲੀ।
ਫੁੱਲ ਸਾਈਜ਼। ਬਸ ਠੀਕ ਆ, ਆ ਜਾਓ ਕਰਾਂ ਦੀ।
ਹਾਂਜੀ, ਬਹੁਤ ਚੰਗੀ ਵੇਖੋ ਐ ਦੋਵੇਂ ਪਾਸੇ ਨਾੜਾ ਨੂੜਾ ਕਿੱਦਾਂ ਫਲਾਈ ਫਿਰਦੀ, ਅਜੇ ਵੀ ਕੱਟੀ ਨਾ ਦੋ ਤਿੰਨ ਦਿਨ ਲੈ ਕੇ ਜਾਣੇ, ਪੇਪਰ ਪੈਣ ਡਏ ਆ ਮੁੰਡੇ ਦੇ।
ਜੋਗਿਆ ਪੇਪਰ ਹੋ ਗਏ ਤੇਰੇ? ਚਲੋ ਵਧੀਆ ਵਧੀਆ। ਬੋਲ ਜੋਗਿਆ, ਕੀ ਗੱਲ ਆ? ਹਾਂਜੀ ਫਿਰ।
ਇਹਦਾ ਭਾਜੀ ਮੁੱਲ ਬਿਲਕੁਲ ਜਾਇਜ਼ ਹੀ ਆ। ਕੋਈ ਅੱਜ ਮੁੱਲ ਆਪਾਂ ਜਾਣਾ ਮਈਆਂ ਲਿਆਉਣੀਆਂ ਉਧਰੋਂ ਪਿੰਡਾਂ 'ਚੋਂ ਮਈਆਂ ਲਿਆਉਣੀਆਂ ਕਿ ਦੋ ਤਿੰਨ ਦਿਨ ਲਾ ਕੇ ਪੰਜ ਕੀ ਪੀਸ ਆ ਵੇਚ ਕੇ ਨਾ ਵਿਹਲੇ ਹੋ ਗਏ ਤੇ ਮਈਆਂ ਲੈ ਕੇ ਆਉਣੀਆਂ।
ਹੂੰ
ਐਤਕੀ ਦਸ ਹੀ ਝੋਟੀਆਂ ਲਿਆਵਾਂਗੇ ਚੰਗੀਆਂ। ਇਹਦਾ ਵੀ ਮੁੱਲ ਕੋਈ ਨਹੀਂ, ਬਿਲਕੁਲ ਇਹ ਵੀ ਜਾਇਜ਼। ਹਾਂ ਨਾ ਯੈਸ ਨੋ ਭਾਜੀ, ਲੱਖ ਦੀ ਇੱਕ ਹਜ਼ਾਰ ਛੋੜ ਨੜਿਨਵੇਂ ਦੀ।
ਚਲੋ ਨੜਿਨਵੇਂ ਹਜ਼ਾਰ ਦੀ।
ਕੱਟੀ ਇੱਕ ਦਸ ਪੰਦਰਾਂ ਦੀ ਵਿਕਦੀ ਹੈ, ਤਿੰਨ ਮਈਆਂ ਨੜਿਨਵੇਂ ਨੜਿਨਵੇਂ ਹਜ਼ਾਰ ਦੀਆਂ ਅੱਜ ਆਫਰ, ਨੜਿਨਵੇਂ ਹਜ਼ਾਰ ਦੀਆਂ, ਉਹ ਵੀ ਨੜਿਨਵੇਂ ਦੀ ਆ ਵੀ ਨੜਿਨਵੇਂ।
ਬਸ ਠੀਕ ਆ। ਤਿੰਨ ਮਈਆਂ ਨੜਿਨਵੇਂ ਨੜਿਨਵੇਂ ਹਜ਼ਾਰ ਦੀਆਂ।
ਵੇਖੋ ਕੱਟੀ ਐ ਨਾੜਾ ਨੂੜਾ ਤੇ ਦੁੱਧ ਵਾਲੀ ਕੱਟੀ ਜੇ ਕੁਆਲਿਟੀ ਵਾਲੀ।
ਵਾਹ ਵਾਹ ਜੀ, ਬਸ ਠੀਕ ਆ।
ਵੇਖੋ ਵੇਖ ਵੀਰ ਮਹਿੰਦੇ ਵੀਰ, ਐ ਪਾਂਡੀ ਲੇਵੇ ਦੀ ਲਾਈ ਫਿਰਦੀ ਕਿ ਨਹੀਂ ਕੱਟੀ?
ਬਾਕੀ ਹਾਂ
ਇੱਧਰ ਦੇਖੋ ਭਾਜੀ ਝੋਟੀ, ਇਹ ਸੂਈ ਜੇ ਭਾਵੇਂ ਕੋਈ ਮਹੀਨੇ ਦੀ ਲਾ ਲੇ, ਦੋਵਾਂ ਦੀ ਲਾ ਲੇ, ਡੇਢ ਦੀ ਲਾ ਲੇ, ਕੱਟੀ ਬਾਹਰ ਆਪਾਂ ਵਿਖਾ ਦੇਣੀ ਆ।
ਹਾਂਜੀ
ਦਸ ਕਿਲੋ ਦੁੱਧ ਭਾਜੀ ਐ ਠੰਡਾ ਕਰਕੇ ਹੋਊਗਾ, ਕੋਈ ਮੇਰੇ ਘਰ ਦੋ ਟਾਈਮ ਚੋਲੇ ਚਾਰ ਚੋਲੇ।
ਠੀਕ ਆ,
ਬੱਚਾ ਉੱਚਾ ਜੇ ਕੱਟੀ ਮਗਰ ਜੇ ਆਪਾਂ ਬੱਚਾ ਦੂਜਾ ਸੂਆ ਜੇ ਆਈ ਉਧਰੋਂ ਜੇ ਝੋਟੀ ਵੇਖ ਲਓ ਕਿੱਡੀ ਝੋਟੀ ਆ।
ਠੀਕ। ਖੋਲੋ ਇਹ ਵੀ।
ਫੁੱਲ ਸਾਈਜ਼ ਆ ਭਾਈ ਐ ਪੂਰੀ।
ਕੱਟੀ ਮੈਂ ਕਿਹਾ ਜੱਗਿਆ।
ਕੱਟੀ ਮਗਰ ਆਪਾਂ ਕਹਿਣਾ ਨਹੀਂ ਆ ਕਿ ਉਦਾਂ ਤੁਹਾਨੂੰ ਪਤਾ ਇਹੋ ਜਿਹੀਆਂ ਮਈਆਂ ਦਿੰਦਾ ਨਹੀਂ ਕੋਈ ਸੱਤਰ ਅੱਸੀ ਹਜ਼ਾਰ ਦੀ। ਵੈਸੇ ਮੈਂ ਉਧਰ ਹੀ ਆ, ਪਰ ਇਹੋ ਜਿਹੀਆਂ ਮਈਆਂ ਲੋਕੀ ਦੇ ਜਾਂਦੇ, ਪਰ ਮੈਂ ਹਾਥੀ ਦਾ ਬੱਚਾ ਵਾ ਵੇਖ ਲਓ।
ਬਹੁਤ ਪਲੀ, ਬਹੁਤ ਵਾਹ ਜੀ, ਬਹੁਤ ਪਲੀ ਹੋਈ ਮੈਂ ਵਾਂ ਨਾਲੇ ਹੈ ਜੋ ਗਿਆ ਕਿਵੇਂ।
ਆ ਜੇ ਭਾਜੀ ਕੱਟੀ ਮਗਰ ਵਿਖਾ ਦਿਓ, ਕੱਟੀ ਵੀ ਮਗਰ ਬਹੁਤ
ਹੈ ਵੀ ਕੱਟੀ ਮਗਰ ਨਾਲੇ।
ਵਾਹ,
ਟੌਪ ਦੀ ਆ, ਸਾਂਭਣ ਵਾਲੀ ਆ। ਮਗਰ ਡੇਢ ਦੀ ਕੋਈ ਲਾ ਲੇ, ਦੋਵਾਂ ਦੀ ਲਾ ਲੇ, ਕੋਈ ਵੱਧ ਵੀ ਲਾ ਲੇ।
ਹਾਂ
ਹਾਂਜੀ, ਦੁੱਧ ਦਸ ਕਿਲੋ ਕੱਟੀ ਤੇ ਮਿਲਦੀ ਜੀ ਦੋਵੇਂ ਟਾਈਮ।
ਪਾਲ ਜੋੜ ਵੇਖੋ
ਆ ਜਾ ਆ ਜਾ ਆ ਜਾ, ਬਾਦਾ ਪੀ ਲਈ, ਆ ਜਾ ਆ ਜਾ।
ਅਸਲ ਪੀਸ ਆ ਝੋਟੀ ਭਾਈ।
ਅਸਲ ਅਸਲ ਪੀਸ ਆ।
ਵੱਡੀ ਝੋਟੀ ਆ ਭਾਜੀ, ਬੇਲ ਵੇਖੋ ਕਿੱਡੀ ਝੋਟੀ ਤੇ ਕੱਦ ਵੇਖੋ ਕਿੱਡਾ ਕੱਟੀ ਦਾ।
ਬਸ ਠੀਕ ਆ।
ਫੁੱਲ ਸਾਈਜ਼ ਨੂੰ ਆਂਦੇ ਉਹ ਝੋਟੀਆਂ ਵੱਡੀ।
ਜੋ ਕਿ ਆ ਝੋਟੀ ਨੂੰ ਬੱਚਾ ਲਾ ਮੜਾਇਆ ਪਰਲੀ ਨੂੰ। ਇਹ ਵੀ ਭਾਜੀ ਬਿਲਕੁਲ ਜਾਇਜ਼ ਨੜਿਨਵੇਂ ਹਜ਼ਾਰ ਦੀ ਮੁੱਲ, ਭਾਵੇਂ ਇਹਦਾ ਕੋਈ ਜੋ ਮਰਜੀ ਨੜਿਨਵੇਂ ਨੜਿਨਵੇਂ ਹਜ਼ਾਰ ਦੀਆਂ।
ਨੜਿਨਵੇਂ ਹਜ਼ਾਰ ਦੇ।
ਵੇਖ ਲਓ ਝੋਟੀ ਕਿੱਡੀ, ਦਸ ਕਿਲੋ ਦੁੱਧ ਐ ਚੋ ਕੇ ਤਸੱਲੀ ਕਰਾ ਕੇ ਦਵਾਂਗੇ।
ਚਲੋ ਬਸ ਠੀਕ ਆ, ਠੀਕ।
ਜੈਡ ਬਲੈਕ ਜੇ ਦੋ ਚਾਰ। ਇੱਧਰ ਦੇਖੋ ਝੋਟੀ ਭਾਜੀ, ਦੂਜਾ ਸੂਆ, ਮਾੜਾ ਜਿਹਾ ਬੱਚਾ ਹੀ ਲਾਉਣਾ ਵਾ, ਪਸਮਾਉਣੀ ਆ ਝੋਟੀ।
ਲਾ ਲਾ ਲਓ, ਲਾ ਲਓ, ਲਾ ਲਓ।
ਇਹਦੇ ਥੱਲੇ ਭਾਜੀ ਪੰਦਰਾਂ ਕਿਲੋ ਦੁੱਧ ਹੋਊਗਾ, ਚੌਦਾਂ ਕਿਲੋ ਕੰਡੇ ਵਾਲਾ, ਜਿਹੜਾ ਮਰਜ਼ੀ ਕੋਈ ਵੀਰ ਚੋਲੇ।
ਅੱਛਾ,
ਮਾੜੀ ਮੈਂ ਜਿਹਦਾ ਤਿੰਨ ਕਿਲੋ ਗਾੜ ਕੱਢੂਗੀ ਝੋਟੀ, ਦੂਜਾ ਸੂਆ ਜੇ।
ਮੈਂ ਵੀ ਵੱਡੀ ਆ ਫਿਰ ਚੰਗੀ।
ਮਈਆਂ ਭਾਜੀ ਦੋਵੇਂ ਅੰਤ ਕੋਈ ਨਹੀਂ, ਮਈਆਂ ਦਾ ਦੁੱਧ ਵਾਲੀਆਂ ਬਿਲਕੁਲ ਤਾਜ਼ੀਆਂ ਸੂਈਆਂ ਵਾ।
ਹਾਂ ਆਂਦ। ਬਸ ਠੀਕ ਆ।
ਹਾਂਜੀ, ਉਹਦੇ ਮਗਰ ਕੱਟ ਕੱਟਾ ਜੇ, ਇਹ ਦੋਵਾਂ ਦੇ ਕੱਟੇ ਆ। ਉਹ ਵੰਡ ਜਿਹਾ ਪਾ ਦੇ ਮਾੜਾ।
ਹਾਂਜੀ ਹਾਂਜੀ, ਬਸ ਠੀਕ ਆ। ਪਾਓ
ਨਾੜਾ ਨੂੜਾ ਵੇਖੋ ਕਿੱਦਾਂ ਲੇਵੇ ਤੇ ਫਲਾਉਂਦੀ ਆ। ਬਾਲਟੀ ਫੜਾ ਮੜੀ ਥੱਲੇ ਮਾਰ ਕਰ, ਉਹ ਕੱਟੀ ਨੂੰ ਚੋਕਰ ਜਿਹਾ ਪਾ ਦੇ, ਡਿੰਗੀ ਜਾਂਦੀ।
ਹੈ।
ਜੋਗਿਆ ਹੋਰ ਦਾ ਠੀਕ ਠਾਕ?
ਵਧੀਆ ਵਧੀਆ ਭਾਈ,
ਕੱਟੀ ਨੂੰ ਪਾ ਦੇ ਮੜਾ
ਕਿਰਪਾ ਮਹਾਰਾਜ ਦੀ ਪੂਰੀ ਦੇ।
ਜਿਆਦੀ ਭਾਜੀ ਸਪੈਸ਼ਲ ਆ ਝੋਟੀ, ਕਦੇ ਚੋਣ ਆ ਤਿੰਨ ਕਿਲੋ ਗਾੜ ਹੋਊਗੀ, ਪੰਦਰਾਂ ਕਿਲੋ ਹੀ ਦੁੱਧ ਆ ਤੇ ਵੈਸੇ ਚੌਦਾਂ ਕਿਲੋ ਆ ਤੇ ਆਪਾਂ ਜਿਹੜਾ ਮਰਜ਼ੀ ਵੀਰ ਲੈ ਜੇ।
ਬਸ ਠੀਕ ਆ, ਚਲੋ
ਥੋੜਾ ਅੱਜ ਵੀ ਝੜੀ ਝੁੜੀ ਲੱਗੀ, ਤੁਹਾਨੂੰ ਪਤਾ ਵਾ ਪੱਠੇ ਪੁੱਠੇ ਹਰਿਆ ਹੁਰਿਆ ਆਉਂਦਾ ਹੀ ਨਹੀਂ ਆ, ਦੋ ਚਾਰ ਕੰਮ ਕੁਮ ਇਦਾਂ ਹੀ ਟਾਈਮ ਲੰਘ ਜਾਂਦਾ। ਬੱਚਾ ਕਦੀ ਲਾਇਆ ਤੇ ਟਾਈਮ, ਪਰ ਆ ਵੇਖਿਓ ਬੱਚਾ ਲਾ ਕੇ ਨਾ ਉਹਦਾ ਨਾੜਾ ਹੀ ਨਾੜਾ ਚੱਡੇ ਦੇ ਤੇ ਥਣਾ ਦੇ ਕਰ ਦਿੰਦੀ, ਏਡੀ ਝੋਟੀ ਕੁਆਲਿਟੀ ਵਾਲੀ ਆ।
ਠੀਕ ਆ।
ਫੜ ਲਾ ਬੰਦੇ ਬੱਚਾ ਇੱਥੇ ਕਿ ਲਿਆ ਲਾ ਕੇ ਵੀਰ ਮਿੰਦੇ। ਯਾਦੀ ਸਪੈਸ਼ਲ ਆ ਭਾਜੀ, ਮੈਂ ਜਿਹੜਾ ਵੀਰ ਖੜੂਗਾ ਨਾ ਮੈਂ ਦੁੱਧ ਦਊਗੀ ਸਤਾਰਾਂ ਅਠਾਰਾਂ ਕਿਲੋ ਹੀ, ਗੱਲਾਂ ਵਾਲਾ ਨਹੀਂ ਆ।
ਹੂੰ ਹੂੰ
ਆਹ ਬਾਲਟੀ ਸੱਤ ਕਿਲੋ ਦੀ ਆ, ਪੌਣੀ ਬਾਲਟੀ ਮਤਲਬ ਕਿ ਗਾੜ ਦੀ ਕਰ ਦੂਗੀ, ਕੋਈ ਟਾਈਮੋ ਟਾਈਮ ਬੰਦਾ ਚਾਹੂਗਾ ਨਾ ਤਿੰਨ ਕਿਲੋ ਗਾੜ ਹੀ ਕੱਢੂਗੀ ਭਾਜੀ। ਚਵਾਈ ਸਪੈਸ਼ਲ ਲੱਗੀ ਵੇਖੋ ਇਧਰ ਐ ਕੱਲਾ ਕੱਲਾ ਥਣ ਬਣਾਉਂਦੀ ਜੇ।
ਨਹੀਂ ਠੀਕ ਆ।
ਇੱਥੇ ਲੈ ਵੀਰ ਲਾਗੇ, ਇਧਰ ਦੇਖੋ ਚਵਾਈ ਭਾਜੀ, ਇੱਕ ਨੰਬਰ ਦੀ ਚਵਾਈ ਲੱਗੀ ਭਾਈ, ਤਿੰਨ ਸਾਢੇ ਤਿੰਨ ਕਿਲੋ ਗਾੜ ਕੱਢੂਗੀ।
ਲੈ ਹੂੰ ਹੂੰ ਚਲੋ
ਇੱਕ ਨੰਬਰ ਦੀ ਚਵਾਈ ਵੇਖੋ ਨਾੜਾ ਨੂੜਾ ਫਲਾਉਂਦੀ ਕਿਦਾਂ। ਚੌਦਾਂ ਕਿਲੋ ਦੁੱਧ ਐ ਤਸੱਲੀ ਵਾਲਾ ਹੋਊਗਾ। ਮੈਂ ਥੱਲੇ ਹੁਣ ਹਾਜ਼ਰ
ਬਸ ਠੀਕ ਆ। ਤੇ ਜੱਗੀ ਫਿਰ ਇਹਦੀ ਕਿਵੇਂ ਬਾਈ?
ਖੋਲ ਕੇ ਵਿਖਾ ਦਈਏ।
ਵਿਖਾ ਲਓ।
ਕੀਮਤ ਭਾਜੀ ਬਿਲਕੁਲ ਆਪਾਂ ਜਾਇਜ਼ ਹੀ ਆ ਮਈਆਂ ਦੇ ਮੁੱਲ, ਤੁਹਾਨੂੰ ਪਤਾ ਏਡੀਆਂ ਡੇ ਕਿੰਨੇ ਕਿੰਨੇ ਆ।
ਫੁੱਲ ਸਾਈਜ਼ ਮੈਂ ਆ ਫੁੱਲ
ਵੱਡੀ ਮੈਂ ਆ ਕੋਈ ਛੋਟੀ ਸਮਝ ਕੇ ਨਾ, ਇਹ ਜਿਹੜੀ ਵੱਡੀ ਵੱਡੀ ਵੇਖ ਲਓ ਲੰਮੀ ਲੰਮੀ ਬੇਲ ਦੀ
ਲਓ।
ਐ ਮੇਰੇ ਜਿਹੜੀ ਆ ਪੂਰੀ, ਵੇਖੋ ਇੱਧਰ
ਕੱਢੀ ਆ। ਆ ਜਾ ਦੂਜਾ ਸੂਆ ਜੇ, ਆ ਜਾ ਆ ਜਾ।
ਨਹੀਂ ਠੀਕ ਹੈ ਫਿਰ ਜੱਗੀ।
ਬਹੁਤ ਜ਼ਿਆਦੀ ਭਾਜੀ ਕੁਆਲਿਟੀ ਵਾਲੀ ਮੈਂ ਆ ਤੇ ਦੁੱਧ ਵਾਲੀ ਵੈਸੇ ਪੰਦਰਾਂ ਹੀ ਹੋਊਗਾ ਭਾਜੀ, ਆਪਾਂ ਚੌਦਾਂ ਕਿਲੋਆਂ ਤੇ ਘਲਾਵਾਂਗੇ ਜਿਹੜਾ ਮਰਜ਼ੀ।
ਹਾਂਜੀ ਹਾਂਜੀ
ਇੱਧਰ ਦੇਖੋ ਨਾੜਾ ਨੂੜਾ ਕਿੱਦਾਂ ਫਾਉਂਦੀ ਚੱਡੇ ਤੇ।
ਫੁੱਲ ਵੱਡੀ ਝੋਟੀ ਆ ਤੇ
ਹਾਂਜੀ
ਇਹਦਾ ਮੁੱਲ ਭਾਜੀ ਭਾਵੇਂ ਕਰਨ ਨੂੰ ਜੋ ਮਰਜ਼ੀ ਸੱਠ ਕਰ ਲਈਏ, ਸੱਤਰ ਕਰ ਲਈਏ, ਪਚਵੰਜਾ ਕਰ ਲਈਏ, ਯੈਸ ਨੋ ਹੀ ਜਿਹੜੀ ਅੱਜ ਦੇਣੀ ਆ ਮੈਂ ਇੱਕ ਪੰਤਾਲੀ ਦੀ ਭਾਜੀ ਦੇਣੀ ਆ।
ਬਸ ਠੀਕ ਆ,
ਇੱਕ ਹਜ਼ਾਰ ਵਿੱਚੋਂ ਛੋੜ ਚੁਤਾਲੀ, ਚੌਦਾਂ ਕਿਲੋ ਜਿਹੜਾ ਮਰਜ਼ੀ ਮੇਰਾ ਵੀਰ ਐ ਚੋ ਕੇ ਤਸੱਲੀ ਕਰਕੇ ਲੈ ਜੇ।
ਐ ਭਾਜੀ
ਬਸ ਠੀਕ ਆ, ਠੀਕ ਆ।
ਐ ਵੇਖ ਲਾ ਮੈਂ ਵੀਰ, ਐ ਕੱਲਾ ਕੱਲਾ ਥਣ ਕੱਢ ਦੇ, ਚਵਾਈ ਇੱਕ ਨੰਬਰ ਦੀ ਆ ਵੀ ਭਾਜੀ ਦੂਜਾ ਸੂਆ ਜੇ।
ਚਲੋ ਲਓ ਜੀ, ਮੈਂ ਕਿਵੇਂ ਪਾਲੀ ਹੋਈ ਫਿਰਦੀ।
ਵੇਖੋ ਧੁੰਨੀ ਭਾਜੀ,
ਇਹਦੇ ਬੱਚੇ ਦੇ ਨਾਲ ਵੀ ਭਾਜੀ ਨਾੜੂ ਆਵੇ ਵਿਖਾ ਦਿਓ, ਇੱਕ ਹਫ਼ਤੇ ਦੀ ਸੂਈ ਜੇ, ਬਿਲਕੁਲ ਤਾਜ਼ੀ ਸੂਈ ਆ। ਇਹਦੇ ਥੱਲੇ ਵੀ ਪੰਦਰਾਂ ਕਿਲੋ ਆ, ਰਹਿਣ ਦੇ ਕੋਈ ਨਹੀਂ ਇਹਨੂੰ।
ਠੀਕ ਆ, ਠੀਕ ਆ,
ਚੌਦਾਂ ਕਿਲੋ ਭਾਜੀ ਇਹਦੇ ਥੱਲੇ ਵੀ ਕੰਡੇ ਵਾਲਾ।
ਠੀਕ ਆ।
ਹਾਂਜੀ ਪੰਦਰਾਂ ਕਿਲੋ ਹੀ ਹੋਊਗਾ, ਪਰ ਚੌਦਾਂ ਚੌਦਾਂ ਕਿਲੋ ਦੇ ਜਿਹੜਾ ਮਰਜ਼ੀ ਵੀ ਲੈ, ਦੂਜਾ ਸੂਆ ਪਿਓਰ ਇੱਧਰ ਦੇਖੋ
ਦੁੱਧ ਜੱਗੀ ਚੌਦਾਂ ਕਿਲੋ ਪੱਕਾ ਹੀ? ਬਸ ਠੀਕ ਆ।
ਫੁੱਲ ਵੱਡੀ ਝੋਟੀ ਆ ਫੁੱਲ।
ਤੇ ਚਵਾ ਲੱਗੇ ਕਿਤੇ ਇੱਕ ਨੰਬਰ ਦੇ।
ਲਓ ਜੀ, ਇਹ ਬੰਤਰ ਝੋਟੀ ਦੀ ਐ ਫਿੱਟੀ ਪਈ ਪੂਰੀ।
ਆ ਵੇਲੋ ਨਾੜੂ ਨਾਲ ਆ ਵਿਖਾ ਦੇ ਭਿੰਦੇ ਵੀਰ, ਇੱਕ ਹਫ਼ਤਾ ਹੋ ਗਿਆ ਜੀ ਸੂਈ ਨੂੰ।
ਮੈਂ ਠੀਕ ਆ।
ਵੈਸੇ ਭਾਜੀ ਪੰਦਰਾਂ ਹੀ ਚਵਾ ਕੇ ਦਵਾਂਗੇ ਹੁਣ ਐ ਹਾਜ਼ਰ। ਚੌਦਾਂ ਕਿਲੋਆਂ ਦੇ ਭਾਵੇਂ ਕੋਈ ਧਾਰ ਬਣਾ ਮਾਰੇ ਜਾਂ ਮਈਆਂ ਚੋਣ ਆਪਣੀਆਂ ਫੇਲ ਹੋਣਗੇ ਤੇ ਕਿਰਾਇਆ ਆਪਾਂ ਦੇਵਾਂਗੇ ਆਉਣ ਜਾਣ ਦਾ।
ਹਾਂਜੀ ਹਾਂਜੀ ਹਾਂ।
ਹਾਂਜੀ, ਆਹ ਬੱਚਾ ਵਿਖਾ ਦਿਓ ਬਿਲਕੁਲ ਨਾੜੂ ਗਿੱਲੇ ਤੇ।
ਲਓ
ਬਿਲਕੁਲ ਨਾੜੂ ਨਾਲ ਨਾੜੂ ਵਿਖਾ ਦੇ ਮਹਿੰਦੇ ਪਾ ਕਰੀ ਕੱਟਾ ਕੱਟਾ।
ਕੱਟਾ ਜੀ।
ਹਜੇ ਮੈਲੇ ਮੂਲੇ ਮਾਰ ਕੇ ਭਾਜੀ ਝੋਟੀਆਂ ਦੁੱਧ ਤੇ ਆਉਣਾ ਵਾ, ਜਿਹਦੇ ਬਿਲਕੁਲ ਤਾਜ਼ੀਆਂ ਸੂਈਆਂ, ਦੁੱਧ ਹੁਣ ਵੀ ਬਥੇਰਾ ਵਾ। ਬਾਕੀ ਤੁਹਾਨੂੰ ਪਤਾ ਤਾਜ਼ੀ ਮੈਂ ਤੇ ਦੁੱਧ ਮੈਲਾ ਮਾਰ ਕੇ ਕਰਨਾ ਹੀ ਆ। ਵੇਖ ਲਓ ਪਿੱਠ ਪੁੱਠ ਕਿੱਡੀ ਝੋਟੀ ਦੀ।
ਹਾਂਜੀ,
ਇਹਦਾ ਮੁੱਲ ਭਾਵੇਂ ਭਾਜੀ ਸੱਤਰ ਪਝੱਤਰ ਜੋ ਮਰਜ਼ੀ ਆ, ਜੇ ਜੈਸ ਨੂੰ ਇੱਕ ਪਚਵੰਜਾ ਦੀ ਹਾਂ ਨਾ ਹੀ, ਇੱਕ ਪਚਵੰਜਾ ਦੀ, ਇੱਕ ਪੰਤਾਲੀ, ਜੋੜਾ ਤਿੰਨ ਲੱਖ ਦਾ ਬਣਦਾ।
ਇੱਕ ਪਚਵੰਜਾ। ਹਾਂ ਨਾ ਜੀ,
ਚਾਹੇ ਕੋਈ ਜੋੜਾ ਲਊਗਾ ਉਹਦਾ ਮਾਨਤਾਨ ਕਰ ਦਾਂਗੇ, ਪਰ ਮਈਆਂ ਯਾਦ ਕਰੂਗਾ ਜਿਹੜਾ ਵੀਰ ਲੈ ਜਾਊਗਾ।
ਚਲੋ
ਇਹ ਵੀ ਜਿਆਦੀ ਚੋਣ ਸਪੈਸ਼ਲ ਆ। ਇਹੋ ਪੰਜ ਪੀਸ ਆਪਣੇ ਕੋਲ ਬਸ ਅੱਜ।
ਬਸ ਠੀਕ ਹੈ।
ਇਹ ਅਸਲ ਝੋਟੀਆਂ ਜ਼ਿਆਦੀਆਂ ਚੰਗੀਆਂ।
ਤੇ ਵੇਖੋ ਜੀ, ਬਹੁਤ ਕੁਆਲਿਟੀ ਝੋਟੀਆਂ ਆ। ਵੇਖੋ, ਤਿੰਨ ਨੜਿਨਵੇਂ ਨੜਿਨਵੇਂ ਹਜ਼ਾਰ ਦੇ ਵੈਸੇ ਕੁਛ ਵੀ ਨਹੀਂ ਆਂਦਾ।
ਆਹ ਤਿੰਨ ਨੜਿਨਵੇਂ ਨੜਿਨਵੇਂ ਹਜ਼ਾਰ ਦੀਆਂ ਵਾ, ਉਹ ਇੱਕ ਪੰਤਾਲੀ ਦੀ ਤੇ ਇੱਕ ਪਚਵੰਜਾ ਦੀ, ਤਿੰਨ ਲੱਖ ਦਾ ਜੋੜਾ ਈ।
ਬਸ ਠੀਕ ਆ।
ਬਾਕੀ ਆਪਾਂ ਵੀਰ ਸਾਰੇ ਵੱਡੇ ਆਪਣੇ ਤੋਂ ਸੀਨੀਅਰ ਆ, ਆਪਾਂ ਉਹਨਾਂ ਨਾਲ ਬੜਾ ਹੀ ਪਿਆਰ ਵਪਾਰੀਆਂ ਭਰਾਵਾਂ ਨਾਲ ਵੀ। ਤੇ ਚਾਹੇ ਕੋਈ ਸਾਡੇ ਕੋਲ ਗਲਤੀ ਹੋ ਜਾਂਦੀ ਨਿੱਕੀ ਮੋਟੀ, ਤਾਂ ਆਪਾਂ ਕਿਸੇ ਨੂੰ ਲਾ ਕੇ ਨਹੀਂ ਕਦੀ ਗੱਲ ਕੀਤੀ।
ਨਹੀਂ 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 ਕੀਤੀ ਬਿਲਕੁਲ।
ਉਹ ਭਾਜੀ ਮਖਵਿੰਦਰ ਦਾ ਮੜਾ ਜਿਹਾ ਕਹਿਣ ਡਿਆ ਸੀ, ਪਰ ਆਪਣੇ ਉਹ ਸਤਿਕਾਰਯੋਗ ਆ। ਆਪਾਂ ਕਦੀ ਕਿਸੇ ਇਹ ਨਹੀਂ ਕਿ ਉਹ ਤਾਂ ਚਲੋ ਸਾਡੇ ਨਾਲੋਂ ਵੱਡੇ ਆ, ਆਪਾਂ ਕੋਈ ਛੋਟਾ ਵੀ ਹੋਵੇ ਆਪਾਂ ਉਹਨੂੰ ਵੀ ਨਹੀਂ ਮਾੜੀ ਚੰਗੀ ਕਰੀਦੀ, ਕਿਉਂਕਿ ਆਪਣਾ ਪ੍ਰੇਮ ਆ ਸਾਰਿਆਂ ਨਾਲ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਸੇ ਨਾਲ ਗੱਲ ਹੋਵੇ ਜਾਂ ਨਾ ਹੋਵੇ, ਅਜੇ ਤੱਕ ਮੈਂ ਉਹਦਾ ਉਹਨਾਂ ਦੇ ਆਮੋ ਸਾਹਮਣੇ ਨਹੀਂ ਹੋਇਆ ਭਾਜੀ ਉਹਨਾਂ ਦਾ, ਫੋਨ ਤੇ ਗੱਲ ਉਹਦਾ ਉਹਨਾਂ ਨਾਲ ਹੁੰਦੀ ਰਹਿੰਦੀ, ਪਰ ਆਪਾਂ ਉਹਨਾਂ ਦਾ ਬੜਾ ਸਤਿਕਾਰ ਕਰਦੇ ਆ।
ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ
ਤੇ ਚਲੋ ਕਈ ਵਾਰ ਵਾਧੇ ਘਾਟੇ ਵਪਾਰ ਲੈਣ ਦੇ ਵਿੱਚ ਹੋ ਵੀ ਜਾਂਦੇ ਆ, ਪਰ ਆਪਾਂ ਬੜਾ ਹੀ ਪਿਆਰ ਸਾਰਿਆਂ ਨਾਲ ਹੀ।
ਉਹ ਹੋ ਜਾਂਦਾ, ਹੋ ਜਾਂਦਾ।
ਤੇ ਨਾਮ ਆਪਣਾ ਜਗਜੀਤ ਸਿੰਘ ਜੇ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ ਚੁਰਾਸੀ ਦੋ ਸਤੱਤਰ ਅੱਸੀ ਨੌ ਤਰਵੰਜਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।